ਮੁਰਦਾਬਾਦ, ਮੁਰਦਾਬਾਦ।
ਡੀਐਸਪੀ ਗੁਰਿੰਦਰਪਾਲ ਨੂੰ ਗ੍ਰਿਫਤਾਰ ਕਰੋ।
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਡੀਐਸਪੀ ਗੁਰਿੰਦਰਪਾਲ ਨੂੰ ਗ੍ਰਿਫਤਾਰ ਕਰੋ।
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੀੜਤ ਪਰਿਵਾਰਾਂ ਨੂੰ ਨਿਆਂ ਦਿਓ।
ਨਿਆਂ ਦਿਓ, ਨਿਆਂ ਦਿਓ।
ਪੀੜਤ ਪਰਿਵਾਰਾਂ ਨੂੰ ਨਿਆਂ ਦਿਓ।
ਮੇਰਾ ਨਾਮ ਜੀ ਕਾਮਰੇਡ ਭਰਪੂਰ ਸਿੰਘ, ਪਿੰਡ ਸੱਜਾਵਾਲ, ਮਜ਼ਦੂਰ ਸੰਘਰਸ਼ ਕਮੇਟੀ ਦਾ ਮੈਂ ਪ੍ਰਧਾਨ ਆ। ਜਿਹੜਾ ਅਸੀਂ ਅੱਜ ਦਿਨ ਮਨਾ ਰਹੇ ਹਾਂ ਇਸ ਧਰਨੇ ਦੇ ਉੱਪਰ, ਜਿੱਥੇ ਤਿੰਨ ਸਾਲ ਤੋਂ ਧਰਨਾ ਚੱਲਦਾ ਰਿਹਾ ਕੁਲਵੰਤ ਕੌਰ ਦੇ ਮਸਲੇ ਦੇ ਵਿੱਚ, ਜਿਹੜਾ ਕਿ ਦੋਸ਼ੀਆਂ ਨੇ ਸਜ਼ਾ ਦੇ ਕੇ, ਤਸੀਹੇ ਦੇ ਕੇ ਉਹਨੂੰ ਮੌਤ ਦੇ ਘਾਟ ਘਾਟ ਉਤਾਰਿਆ।
ਹਾਂਜੀ,
ਜਿਹੜਾ ਅੱਜ ਸਾਡਾ ਸੰਵਿਧਾਨ ਬਣਿਆ, ਠੀਕ ਆ, ਸਰਕਾਰਾਂ ਝੰਡੇ ਜ਼ਰੂਰ ਚੜਾਉਂਦੀਆਂ ਨੇ, ਜਿਹੜੇ ਸੰਵਿਧਾਨ ਆ, ਪਰ ਇਹ ਸਾਡੇ ਤੇ ਲਾਗੂ ਨਹੀਂ ਕੀਤੇ ਇਹਨਾਂ ਨੇ। ਕਿਉਂ? ਜਿਹੜੇ ਚੰਦ ਲੋਕ ਨੇ, ਜਿਹੜੇ ਅਮੀਰ ਨੇ, ਜਿਵੇਂ ਬਿਰਲੇ ਟਾਟੇ ਵਰਗੇ ਹੋਏ, ਅੰਬਾਨੀ ਅਡਾਨੀ ਵਰਗੇ ਹੋਏ, ਇਹਨਾਂ ਲਈ ਆਜ਼ਾਦੀ ਆ। ਅੱਜ ਅਸੀਂ ਇਸ ਮਸਲੇ ਤੇ ਕਾਲਾ ਦਿਨ ਮਨਾ ਰਹੇ ਹਾਂ ਛੱਬੀ ਜਨਵਰੀ ਨੂੰ। ਠੀਕ ਆ, ਸਰਕਾਰਾਂ ਝੰਡੇ ਚੜਾਉਂਦੀਆਂ ਨੇ, ਕਿਸਾਨ ਉਹ ਸੜਕਾਂ ਤੇ ਮਾਰਚ ਕਰਦੇ ਨੇ ਟਰੈਕਟਰਾਂ ਦੇ ਨਾਲ, ਕਿਸਾਨ ਯੂਨੀਅਨ, ਮਜ਼ਦੂਰ ਸੰਘਰਸ਼ ਕਮੇਟੀਆਂ ਉਹ ਨਾਲ ਨੇ ਸੰਘਰਸ਼ ਕਰਦੀਆਂ, ਪਰ ਸਾਡੇ ਮਜ਼ਦੂਰ ਤੇ ਕਿਸਾਨਾਂ ਲਈ ਕੋਈ ਆਜ਼ਾਦੀ ਨਹੀਂ ਹੈ। ਜੇ ਅਸੀਂ ਦਿੱਲੀ ਰਾਜਧਾਨੀ ਨੂੰ ਜਾਂਦੇ ਹਾਂ ਤਾਂ ਸਾਡੇ ਮਜ਼ਦੂਰ ਤੇ ਕਿਸਾਨਾਂ ਤੇ ਡਾਂਗਾਂ ਪੈਂਦੀਆਂ, ਉੱਥੇ ਗੋਲੇ ਸਿੱਟੇ ਜਾਂਦੇ ਨੇ, ਬੰਬ ਪੈਟਰੋਲ ਵਾਲੇ ਸਿੱਟੇ ਜਾਂਦੇ ਨੇ ਵੀ ਉਹ ਦਿੱਲੀ ਨਾ ਜਾ ਸਕਣ। ਜੇ ਅਸੀਂ ਕਹਿੰਦੇ ਆ ਵੀ ਸਾਡੇ ਲਈ ਆਜ਼ਾਦੀ ਆ, ਸਾਡੇ ਲਈ ਆਜ਼ਾਦੀ ਨਹੀਂ ਹੈ। ਆਜ਼ਾਦੀ ਅਸੀਂ ਤਾਂ ਮੰਨਦੇ ਜੇ ਸਾਨੂੰ ਦਿੱਲੀ ਜਾਣ ਤੋਂ ਰੋਕ ਨਾ ਲੱਗਦੀ। ਸਾਡੇ ਲਈ ਆਜ਼ਾਦੀ ਤਾਂ ਹੁੰਦੀ ਜੇ ਦਿੱਲੀ ਅਸੀਂ ਪ੍ਰਦਰਸ਼ਨ ਕਰ ਸਕਦੇ, ਸਰਕਾਰ ਦੇ ਖਿਲਾਫ ਮੁਜ਼ਾਹਰੇ ਕਰ ਸਕਦੇ, ਰੋਸ ਦਿਖਾ ਸਕਦੇ, ਸਾਡੇ ਲਈ ਆਜ਼ਾਦੀ ਤਾਂ ਸੀ। ਇਹ ਆਜ਼ਾਦੀ ਕਿਹਦੇ ਲਈ ਆ? ਜਾਂ ਤਾਂ ਮੋਦੀ ਲਈ ਆ, ਜਾਂ ਜਿਹੜੇ ਮੋਦੀ ਦੇ ਨਾਲ ਨੇ, ਜਾਂ ਉਹ ਵਿਦੇਸ਼ ਮੰਤਰੀ ਜਾਂ ਗ੍ਰਹਿ ਮੰਤਰੀ, ਉਹਨਾਂ ਲਈ ਆਜ਼ਾਦੀ ਆ, ਸਾਡੇ ਲਈ ਕੋਈ ਆਜ਼ਾਦੀ ਨਹੀਂ। ਤਿੰਨ ਸਾਲ ਤੋਂ ਬੈਠੇ ਆ, ਨਾ ਤਾਂ ਇੱਥੇ ਜਿਹੜੀ ਪੰਜਾਬ ਦੀ ਸਰਕਾਰ ਆ ਇਹਨਾਂ ਨੇ ਸਾਰ ਲਈ ਆ, ਤੇ ਸੈਂਟਰ ਦੀ ਸਰਕਾਰ ਨੇ ਤਾਂ ਸਾਡੀ ਕੀ ਸਾਰ ਲੈਣੀ ਸੀ। ਅਸੀਂ ਕੋਈ ਵੀ ਦਿਨ ਹੋਵੇ, ਸਰਕਾਰ ਮਨਾਵੇ, ਸਾਡੇ ਲਈਓ ਕਾਲਾ ਦਿਨ ਮਨਾਇਆ ਜਾਊਗਾ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲੂਗਾ। ਜਿੰਨਾ ਚਿਰ ਇਨਸਾਫ ਨਾ ਮਿਲਿਆ, ਓਨਾ ਚਿਰ ਸਰਕਾਰ ਦੇ ਖਿਲਾਫ ਅਸੀਂ ਲੜਦੇ ਰਹਾਂਗੇ, ਮੋਢੇ ਨਾਲ ਮੋਢਾ ਲਾ ਕੇ। ਭੈਣ ਕੁਲਵੰਤ ਕੌਰ ਦੇ ਸਾਥ ਜਿਹੜੇ ਸਹਿਯੋਗੀ ਨੇ, ਜਿਹੜੇ ਧਰਨੇ ਨੂੰ ਜਥੇਬੰਦੀਆਂ ਚਲਾ ਰਹੀਆਂ, ਉਹਨਾਂ ਦੇ ਨਾਲ ਬਿਲਕੁਲ ਸਹਿਯੋਗ ਦੇ ਕੇ ਮੋਢੇ ਨਾਲ ਮੋਢਾ ਲਾ ਕੇ ਅਸੀਂ ਬਿਲਕੁਲ ਸੰਘਰਸ਼ ਕਰਦੇ ਰਹਾਂਗੇ, ਪਰ ਜਿਹੜਾ ਅੱਜ ਅਸੀਂ ਕਾਲਾ ਦਿਨ ਮਨਾ ਰਹੇ ਹਾਂ, ਇਸੇ ਕਰਕੇ ਮਨਾ ਰਹੇ ਹਾਂ ਵੀ ਸਾਡੇ ਲਈ ਆਜ਼ਾਦੀ ਨਹੀਂ, ਇਹ ਆਜ਼ਾਦੀ ਉਹਨਾਂ ਨੇ ਲਈ ਆ ਜਾਂ ਅੰਬਾਨੀ ਅਡਾਨੀਆਂ ਦੇ ਲਈ ਤੇ ਜਾਂ ਮੋਦੀ ਹੋਣਾਂ ਦੇ ਨਾਲ ਜਿਨ੍ਹਾਂ ਦੀ ਹੈ। ਮੈਂ ਸਰਕਾਰਾਂ ਨੂੰ ਇਹ ਕਹਿਣਾ ਚਾਹੁੰਦਾ, ਅਸੀਂ ਕੋਈ ਵੀ ਹੋਵੇ ਇੱਥੇ ਵੱਡਾ ਰੂਪ ਧਾਰ ਕੇ ਇਕੱਠ ਕਰਕੇ ਜ਼ਰੂਰ ਧਰਨਾ ਦੇਣ ਦੀ ਕੋਸ਼ਿਸ਼ ਕਰਿਆ ਕਰਾਂਗੇ। ਜੈ ਜਨਤਾ, ਜਿੱਤ ਲੜਨ ਵਾਲੇ ਲੋਕਾਂ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਛੱਬੀ ਜਨਵਰੀ ਗਣਤੰਤਰ ਦਿਵਸ ਪੂਰੇ ਭਾਰਤ ਵਿੱਚ ਮਨਾਇਆ ਜਾ ਰਿਹਾ ਵਾ। ਗਣਤੰਤਰ ਦਿਵਸ ਦਾ ਮਤਲਬ ਆ ਕਿ ਸਾਨੂੰ ਸਾਫ ਸੁਥਰਾ ਇਨਸਾਫ ਸੰਵਿਧਾਨ ਨੂੰ ਦਿੱਤਾ ਜਾਵੇ ਜਨਤਾ ਲਈ। ਲੇਕਿਨ ਅੱਜ ਕੀ ਹੋ ਰਿਹਾ ਵਾ? ਅਸੀਂ ਜਗਰਾਉਂ ਥਾਣੇ ਦੇ ਮੂਹਰੇ ਬੀਬੀ ਕੁਲਵੰਤ ਕੌਰ ਨੂੰ ਇਨਸਾਫ ਦਿਵਾਉਣ ਲਈ ਲਗਾਤਾਰ ਤਿੰਨ ਸਾਲ ਤੋਂ ਸੰਘਰਸ਼ ਕਰ ਰਹੇ ਹਾਂ, ਪਰ ਇੱਥੇ ਦੀਆਂ ਬੋਲੀਆਂ ਗੂੰਗੀਆਂ ਸਰਕਾਰਾਂ ਚੁੱਪ ਧਾਰੀ ਬੈਠੀਆਂ ਨੇ, ਕਿਉਂਕਿ ਜਿਹੜਾ ਕਾਨੂੰਨ ਡਾਕਟਰ ਬੀ ਆਰ ਅੰਬੇਡਕਰ ਜੀ ਨੇ ਦੇ ਕੇ ਗਏ ਆ ਭਾਰਤ ਦੇ ਲੋਕਾਂ ਨੂੰ, ਉਹਨਾਂ ਨੇ ਸਾਡੇ ਸਮਾਜ ਨੂੰ ਉੱਚਾ ਚੁੱਕਣ ਲਈ ਸੰਵਿਧਾਨ ਬਣਾਇਆ ਸੀ। ਲੇਕਿਨ ਗੋਰੇ ਅੰਗਰੇਜ਼ਾਂ ਤੋਂ ਬਾਅਦ ਸੰਤਾਲੀ 'ਚ ਆਜ਼ਾਦੀ ਮਿਲਣ ਤੋਂ ਬਾਅਦ ਉੱਨੀ ਸੌ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਜੋ ਡਾਕਟਰ ਬੀ ਆਰ ਅੰਬੇਡਕਰ ਜੀ ਦਾ ਕਾਨੂੰਨ ਸੰਵਿਧਾਨ ਇਹਨਾਂ ਮੁੱਖ ਪੰਡਤਾਂ ਜਾਂ ਅਹੁਦੇਦਾਰਾਂ ਨੂੰ ਦਿੱਤਾ, ਉਹਨਾਂ ਨੇ ਸਾਡੇ ਸੰਵਿਧਾਨ ਨੂੰ ਅੱਖਾਂ 'ਤੇ ਪੱਟੀ ਬੰਨ੍ਹ ਕੇ ਅੰਨ੍ਹਾ ਬਣਾ ਕੇ ਗੋਰੇ ਅੰਗਰੇਜ਼ ਚਲੇ ਗਏ, ਕਾਲੇ ਅੰਗਰੇਜ਼ਾਂ ਦੇ ਹੱਥ 'ਚ ਆ ਗਿਆ। ਇਸ ਲਈ ਸਾਨੂੰ ਇੱਥੋਂ ਕੋਈ ਇਨਸਾਫ ਨਹੀਂ ਮਿਲਦਾ। ਪੰਜਾਬ ਦੇ ਵਿੱਚ ਨਹੀਂ, ਪੂਰੇ ਭਾਰਤ ਦੇ ਵਿੱਚ ਭ੍ਰਿਸ਼ਟਾਚਾਰ ਦਾ ਬੋਲਬਾਲਾ ਵਾ, ਨਸ਼ਿਆਂ ਦਾ ਬੋਲਬਾਲਾ ਵਾ। ਸਰਕਾਰਾਂ ਖੁਦ ਇਹ ਕੰਮ ਕਰਵਾ ਰਹੀਆਂ ਨੇ। ਇੱਥੋਂ ਦੀ ਅਫਸਰਸ਼ਾਹੀ ਭ੍ਰਿਸ਼ਟ ਹੋ ਚੁੱਕੀ ਆ। ਉਹਨਾਂ ਨੂੰ ਨੱਥ ਪਾਉਣ ਲਈ ਅੱਜ ਅਸੀਂ ਜਗਰਾਉਂ ਥਾਣੇ ਮੂਹਰੇ ਜੋ ਲੰਬੇ ਸਮੇਂ ਤੋਂ ਸੰਘਰਸ਼ ਚੱਲ ਰਿਹਾ ਵਾ, ਉਸ ਦਾ ਛੱਬੀ ਜਨਵਰੀ ਨੂੰ ਕਾਲਾ ਦਿਨ ਵਜੋਂ ਮਨਾ ਰਹੇ ਹਾਂ ਔਰ ਸਾਰਿਆਂ ਨੂੰ ਇਹ ਅਪੀਲ ਕਰਦੇ ਹਾਂ ਕਿ ਸਾਨੂੰ ਇੱਕ ਹੋਣ ਦੀ ਲੋੜ ਆ। ਇੱਕ ਹੋਵਾਂਗੇ ਤਾਂ ਅਸੀਂ ਇਹਨਾਂ ਜ਼ਾਲਮ ਸਰਕਾਰਾਂ ਤੋਂ ਖਹਿੜਾ ਛੁਡਾ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਪੂਰੇ ਭਾਰਤ ਦੇ ਵਿੱਚ ਸੰਵਿਧਾਨ ਦਿਵਸ ਛੱਬੀ ਜਨਵਰੀ ਗਣਤੰਤਰ ਦਿਵਸ ਦੇ ਤੌਰ ਦੇ ਉੱਤੇ ਮਨਾਇਆ ਜਾ ਰਿਹਾ ਤੇ ਪੰਦਰਾਂ ਅਗਸਤ ਨੂੰ ਇਸ ਭਾਰਤ ਨੂੰ, ਭਾਰਤ ਦੇ ਲੋਕਾਂ ਨੂੰ ਆਜ਼ਾਦੀ ਮਿਲੀ ਸੀ, ਲੰਮੀਆਂ ਕੁਰਬਾਨੀਆਂ ਦੇਣ ਤੋਂ ਬਾਅਦ, ਸ਼ਹਾਦਤਾਂ ਤੋਂ ਬਾਅਦ।
ਛੱਬੀ ਜਨਵਰੀ ਨੂੰ ਡਾਕਟਰ ਅੰਬੇਦਕਰ ਸਾਹਿਬ ਨੇ ਪੂਰੀ ਦੁਨੀਆ ਦੇ ਸੰਵਿਧਾਨਾਂ ਨੂੰ ਜਾਂ ਕਾਨੂੰਨਾਂ ਨੂੰ ਘੋਖਦੇ ਹੋਏ ਇੱਕ ਸੰਵਿਧਾਨ ਤਿਆਰ ਕੀਤਾ ਸੀ, ਤੇ ਉਹ ਸੰਵਿਧਾਨ ਜਿਹੜਾ ਗਰੀਬਾਂ ਦੇ, ਇੱਥੋਂ ਦੇ ਵਸਿੰਦਿਆਂ ਦੇ, ਭਾਰਤੀ ਲੋਕਾਂ ਦੇ, ਕਿ ਭਾਰਤ ਆ ਜਿਹੜਾ ਵੱਡੀ ਗਿਣਤੀ ਦੇ ਵਿੱਚ ਆਮ ਗਰੀਬ ਲੋਕਾਂ ਦਾ ਦੇਸ਼ ਆ, ਤੇ ਇਸ ਦੇਸ਼ ਦੇ ਜਿਹੜੇ ਗਰੀਬ ਲੋਕ ਆ ਉਹਨਾਂ ਵਾਸਤੇ ਡਾਕਟਰ ਅੰਬੇਦਕਰ ਸਾਹਿਬ ਨੇ ਸੰਵਿਧਾਨ ਕੀਤਾ ਤਾਂ ਕਿ ਇਹਨਾਂ ਲੋਕਾਂ ਦਾ ਜਿਹੜਾ ਜੀਵਨ ਬਸਰ ਆ ਉਹ ਵਧੀਆ ਢੰਗ ਨਾਲ ਹੋ ਸਕੇ, ਇਹਨਾਂ ਨੂੰ ਨਿਆਂ ਮਿਲ ਸਕੇ। ਇਹ ਜਿਹੜੇ ਲੰਮੇ ਟਾਈਮ ਤੋਂ ਜਿਹੜੇ ਦੇਸ਼ ਦੇ ਲੋਕ ਸੀਗੇ ਉਹ ਅੰਗਰੇਜ਼ਾਂ ਤੋਂ ਲਗਾਤਾਰ ਪੀੜਤ ਸੀਗੇ, ਅੰਗਰੇਜ਼ਾਂ ਦੇ ਅੱਤਿਆਚਾਰਾਂ ਤੋਂ, ਉਹਨਾਂ ਦੇ ਜ਼ੁਲਮਾਂ ਤੋਂ ਤੰਗ ਆਏ ਹੋਏ ਸੀ, ਉਹਨਾਂ ਨੂੰ ਨਿਆਂ ਮਿਲ ਸਕੇ। ਪਰ ਅੱਜ ਲੰਮਾ ਟਾਈਮ ਹੋ ਗਿਆ ਭਾਰਤ ਆਜ਼ਾਦ ਹੋਏ ਨੂੰ, ਪਰ ਜਿਹੜੇ ਸਾਡੇ ਲੋਕ ਆ ਇੱਥੋਂ ਦੇ, ਅਸੀਂ ਲੋਕ ਆ, ਕੀ ਉਹਨਾਂ ਨੂੰ ਨਿਆਂ ਮਿਲਿਆ? ਉਹਦੀ ਉਦਾਹਰਨ ਇਸ ਧਰਨੇ ਦੇ ਵਿੱਚ ਬੈਠੇ ਅਸੀਂ ਲੋਕ ਆ, ਜਿਹੜੇ ਪਿਛਲੇ ਪੌਣੇ ਤਿੰਨ ਸਾਲਾਂ ਤੋਂ ਲਗਾਤਾਰ ਅੱਤਿਆਚਾਰਾਂ ਦੇ ਖਿਲਾਫ, ਦੋਸ਼ੀ ਪੁਲਿਸ ਮੁਲਾਜ਼ਮਾਂ ਦੇ ਖਿਲਾਫ, ਡੀਐਸਪੀ ਗੁਰਿੰਦਰ ਬੱਲ ਅੱਜ ਲੱਗਿਆ ਹੋਇਆ ਵਾ ਸੰਗਰੂਰ, ਉਹਨੇ ਸਾਡੀ ਭੈਣ ਦੇ ਉੱਤੇ, ਮਾਤਾ ਦੇ ਉੱਤੇ, ਮੇਰੀ ਭਰਜਾਈ ਦੇ ਉੱਤੇ, ਪੂਰੇ ਪਰਿਵਾਰਾਂ, ਦੋ ਪਰਿਵਾਰਾਂ ਦੇ ਉੱਤੇ ਅੱਤਿਆਚਾਰ ਕੀਤੇ, ਉਜਾੜਤਾ ਸਾਨੂੰ। ਅੱਜ ਅਸੀਂ ਪਰਚਾ ਦਰਜ ਹੋਣ ਦੇ ਬਾਵਜੂਦ ਨਿਆਂ ਲਈ ਭਟਕ ਰਹੇ ਹਾਂ। ਤਾਂ ਕਿਉਂ? ਕਿਉਂਕਿ ਜਿਹੜਾ ਡਾਕਟਰ ਅੰਬੇਦਕਰ ਸਾਹਿਬ ਨੇ ਸੰਵਿਧਾਨ ਬਣਾਇਆ, ਜਿਹੜੇ ਕਾਨੂੰਨ ਬਣੇ, ਉਹ ਜਿਹੜੇ ਹਕੂਮਤਾਂ ਜਿਹੜੀਆਂ ਇਹ ਸੱਤਾਧਾਰੀ ਲੋਕ ਨੇ ਜਿਹੜੇ, ਉਹ ਲੁਟੇਰਿਆਂ ਦੇ ਹੱਥਾਂ ਦੇ ਵਿੱਚ ਇਹ ਸੰਵਿਧਾਨ ਚਲਿਆ ਗਿਆ, ਜਿਹਦਾ ਕਰਕੇ ਜਿਹੜਾ ਸਾਨੂੰ ਨਿਆਂ ਮਿਲ ਨਹੀਂ ਰਿਹਾਗਾ। ਸਾਡੇ ਪ੍ਰਧਾਨ ਜੀ ਨੇ ਜਿਵੇਂ ਦੱਸਿਆ ਕਿ ਅਸੀਂ ਸਾਂਝੇ ਤੌਰ ਦੇ ਉੱਤੇ ਜਿਹੜਾ ਸੰਘਰਸ਼ ਲੜ ਰਹੇ ਹਾਂ, ਇਹ ਉਦੋਂ ਤੱਕ ਲੜਦੇ ਰਹਾਂਗੇ ਜਦੋਂ ਤੱਕ ਸਾਨੂੰ ਦੋਨਾਂ ਪਰਿਵਾਰਾਂ ਨੂੰ ਨਿਆਂ ਨਹੀਂ ਮਿਲ ਜਾਂਦਾ, ਤੇ ਜਾਂ ਸਾਡੇ ਕੋਲੇ ਜਿਹੜੇ ਹੋਰ ਪੀੜਤ ਲੋਕ ਆਉਂਦੇ ਆ ਜਿਨ੍ਹਾਂ ਦੀ ਅਸੀਂ ਹਰ ਢੰਗ ਦੇ ਨਾਲ ਸਾਰੇ ਰਲ ਕੇ ਮਦਦ ਵੀ ਕਰਦੇ ਆ, ਉਹਨਾਂ ਨੂੰ ਨਿਆਂ ਨਹੀਂ ਮਿਲ ਜਾਂਦਾ, ਉਦੋਂ ਤੱਕ ਸਾਡਾ ਇਹ ਸੰਘਰਸ਼ ਹੈ ਜਿਹੜਾ ਉਹ ਜਾਰੀ।
ਮੈਂ ਜਗਜੀਤ ਸਿੰਘ ਕੌਂਕੇ, ਡਿਪਟੀ ਜਨਰਲ ਸਕੱਤਰ, ਪੰਜਾਬ ਪੈਨਸ਼ਨ ਯੂਨੀਅਨ। ਅੱਜ ਛੱਬੀ ਜਨਵਰੀ ਦਾ ਦਿਹਾੜਾ ਜਿਹੜਾ ਸੰਵਿਧਾਨਕ ਦਿਵਸ ਹੈ, ਇਹ ਤੇ ਵੈਸੇ ਮੈਂ ਪੂਰੇ ਭਾਰਤ ਵਾਸੀਆਂ ਨੂੰ ਇਹ ਦਿਨ ਦੀ ਵਧਾਈ ਵੀ ਦਿੰਦਾ, ਪਰ ਅੱਜ ਅਸੀਂ ਜਿੱਥੇ ਖੜੇ ਹਾਂ, ਕੁਲਵੰਤ ਕੌਰ ਇਨਸਾਫ ਗਰੁੱਪ ਵੱਲੋਂ ਜੋ ਸਾਡੇ ਜਿੱਥੇ ਇਕੱਠ ਹੁੰਦਾ ਹੈ, ਜਿੱਥੇ ਅਸੀਂ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਹਾਂ, ਪਰ ਜਿੱਥੇ ਅੱਜ ਨਿਆਂ ਦੀ ਗੱਲ ਕਰਨ ਦੀ ਬਣਦਾ ਵੀ ਅੱਜ ਦੇ ਦਿਨ ਸੰਵਿਧਾਨ ਬਣਿਆ ਸੀ, ਪਰ ਦੂਜੇ ਪਾਸੇ ਇੰਨੇ ਲੰਮੇ ਸਮੇਂ ਤੋਂ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਸਮੇਂ ਦੀਆਂ ਤਿੰਨ ਸਰਕਾਰਾਂ ਪਹਿਲਾਂ ਲੰਘ ਗਈਆਂ, ਆਹ ਚੌਥੀ ਸਰਕਾਰ ਜਿਹੜੀ ਇਸ ਗੱਲ ਤੇ ਆਈ ਸੀ ਵੀ ਮੈਂ ਤਾਂ ਲੋਕਾਂ ਨੂੰ ਵੱਧ ਤੋਂ ਵੱਧ ਇਨਸਾਫ ਦੇਵਾਂਗੀ, ਸਭ ਕੁਝ ਇਹੋ ਜਿਹਾ ਕਰੂੰਗੀ ਜਿਹੜੀ ਪਹਿਲਾਂ ਨੇ ਨਹੀਂ ਕਰਿਆ। ਉਹ ਤਾਂ ਤੁਹਾਨੂੰ ਲੁੱਟਦੇ ਤੇ ਕੁੱਟਦੇ ਹੀ ਰਹੇ ਨੇ, ਪਰ ਮੈਨੂੰ ਐ ਲੱਗਦਾ ਵੀ ਇਹਨਾਂ ਨੇ ਉਹ ਲੁੱਟ ਤੇ ਕੁੱਟ ਸਾਨੂੰ ਭੁਲਾਤੀ, ਕਿਉਂਕਿ ਜਿਹੜੇ ਪਹਿਲੇ ਸੀ ਉਹ ਜਿਵੇਂ ਇਹਨਾਂ ਨੂੰ ਜਾਣ ਲੱਗੇ ਕਹਿ ਕੇ ਹੋਣਗੇ ਵੀ ਸਾਨੂੰ ਲੋਕ ਯਾਦ ਰੱਖਣ ਵੀ ਤੁਸੀਂ ਇਹੋ ਜਿਹਾ ਕੁਝ ਕਰਿਓ, ਇਹ ਹੁਣ ਉਹੋ ਜਿਹਾ ਕੁਝ ਕਰਨ ਲੱਗੇ ਨੇ। ਉਹਦਾ ਕਰਕੇ ਜੇ ਅਸੀਂ ਅਜੇ ਅੱਜ ਵੀ ਇਹ ਕਾਲਾ ਦਿਨ ਮਨਾ ਰਹੇ ਹਾਂ ਤੇ ਸਰਕਾਰ ਤੋਂ ਮੰਗ ਵੀ ਕਰਦੇ ਹਾਂ ਇਹ ਗੱਲ ਦੀ ਵੀ ਆਖਰ ਕਦੋਂ ਕੁ ਜਾਗੋਗੇ, ਕਦੋਂ ਇਨਸਾਫ ਦਿਓਗੇ? ਸਾਨੂੰ ਇਨਸਾਫ ਦਿੱਤਾ ਜਾਵੇ, ਜਿਹੜੇ ਦੋਸ਼ੀ ਪੁਲਿਸ ਮੁਲਾਜ਼ਮਾਂ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।